मुर्दाबाद, मुर्दाबाद, मुर्दाबाद। हम क्या चाहते हैं? हम क्या चाहते हैं? इंसाफ के आगे, इंसाफ के आगे पंजाब।
ਮੁਲਾਜ਼ਮ ਏਕਤਾ ਜਿੰਦਾਬਾਦ, ਪਟਿਆਲਾ ਪ੍ਰੈਸ ਜਿੰਦਾਬਾਦ, ਪਟਿਆਲਾ ਪ੍ਰੈਸ
ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗਲਤ ਨੀਤੀਆਂ, ਗਲਤ ਨੀਤੀਆਂ।
ਹਾਂਜੀ ਹਾਂ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮਨਦੀਪ ਕੌਰ ਹੈ ਜੀ।
ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਲੱਗਦਾ ਹੈ ਕਿ ਜਿਹੜਾ ਪਹਿਲਾਂ ਇੱਕ ਨੋਟਿਸ ਅਖਬਾਰ 'ਚ ਅੱਜ ਤੁਹਾਨੂੰ ਪੁੱਡਾ ਵੱਲੋਂ ਨੋਟਿਸ ਆਏਗਾ, ਕੀ ਲੱਗਦਾ ਕਿ ਹੁਣ ਜਿਹੜੀ ਜਗ੍ਹਾ ਕਿਵੇਂ ਦੀ ਰੱਖੀ ਜਾਏਗੀ ਤੁਹਾਡੇ ਕੋਲ?
ਜਗ੍ਹਾ ਕਿਵੇਂ?
ਜਗ੍ਹਾ ਜਿਹੜੀ ਹੈਗੀ ਹੈ ਹੁਣ ਕੀ ਪੁੱਡਾ ਤੋਂ ਕੀ ਨੋਟਿਸ ਆਇਆ ਤੁਹਾਨੂੰ?
ਨੋਟਿਸ ਆਹ ਆ ਗਿਆ ਜੀ, ਦਿਖਾਇਆ ਸਾਨੂੰ ਵੀ ਇਹ ਜਿਹੜਾ ਇਹ ਕਬਜ਼ਾ ਲੈ ਲਿਆ ਜਾਵੇ। ਪੁੱਡਾ ਨੂੰ ਉਹਨਾਂ ਨੇ ਨੋਟਿਸ ਜਾਰੀ ਕਰ ਦਿੱਤੇ ਨੇ, ਜਿਸ ਬਾਰੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਮੰਤਰੀ ਜੀ ਨੂੰ ਮਿਲੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਐਸਾ ਕੋਈ ਰੌਲਾ ਨਹੀਂ ਹੈਗਾ, ਸਾਡੇ ਦਿਮਾਗ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਇਸ ਬਾਰੇ। ਤੇ ਅੱਜ ਇਹ ਫਿਰ ਕੀ ਹੈ ਸਾਨੂੰ ਜੋ ਦਿਖਾਇਆ ਜਾ ਰਿਹਾ, ਸਾਡੇ ਵੱਲੋਂ ਨੋਟਿਸ ਸਾਰੀ ਜਾਰੀ ਕੀਤਾ ਗਿਆ, ਇਹ ਕੀ ਹੈ? ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਾਡੇ ਅਮਨ ਅਰੋੜਾ ਜੀ ਨੇ ਪੁੱਛਣਾ ਚਾਹੁੰਦੇ ਹਾਂ ਕਿ ਇਹ ਨੋਟਿਸ ਕਿਸ ਤਰ੍ਹਾਂ ਜਾਰੀ ਹੋ ਗਿਆ, ਸਾਡੀ ਪ੍ਰੈਸ ਕਿਸ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ ਤੇ ਤੁਹਾਨੂੰ ਪਤਾ ਹੀ ਨਹੀਂ ਸੀ ਇਸ ਚੀਜ਼ ਬਾਰੇ। ਤੇ ਅੱਜ ਸਾਨੂੰ ਮੁਜਾ ਮਤਲਬ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਇੱਥੇ ਅੱਜ ਬੈਠਣਾ ਪੈ ਰਿਹਾ ਹੈ। ਇਹ ਸਰਕਾਰ ਦੀਆਂ ਨਲਾਇਕੀਆਂ ਨੇ ਜੋ ਸਾਡੇ ਪਰਿਵਾਰ ਰੁਲ ਗਏ, ਸਾਡੀਆਂ ਦੀਵਾਲੀਆਂ ਰੁਲ ਗਈਆਂ, ਸਾਡੇ ਤਿਉਹਾਰ ਰੁਲ ਗਏ, ਸਾਡੇ ਬੱਚੇ ਰੁਲ ਗਏ। ਅਸੀਂ ਅੱਜ ਇੱਥੇ ਬੈਠ ਕੇ ਤੇ ਸਾਨੂੰ ਬਿਨਾਂ ਨੋਟਿਸ ਦਿੱਤੇ ਇਹ ਆਹ ਚੀਜ਼ ਕਰ ਦਿੱਤੀਆਂ। ਸਾਡੇ ਨਾਲ ਇੱਕ ਵੀ ਮੀਟਿੰਗ ਨਹੀਂ ਕਰੀ ਸਰਕਾਰ ਵੱਲੋਂ, ਨਾ ਸਾਨੂੰ ਬੁਲਾਇਆ ਨਹੀਂ ਗਿਆ, ਸਾਡੀਆਂ ਮੰਗਾਂ ਨਹੀਂ ਸੁਣੀਆਂ ਗਈਆਂ। ਤਾਂ ਬਹੁਤ ਮਾੜੀ ਗੱਲ ਹੈ ਸਰਕਾਰਾਂ ਵਾਸਤੇ।
ਕੀ ਰਹੇਗੀ ਆਉਣ ਵਾਲੇ ਟਾਈਮ ਤੇ, ਕੀ ਰਣਨੀਤੀ ਰਹੇਗੀ ਤੁਹਾਡੀ?
ਅਸੀਂ ਤਾਂ ਜੀ ਬੈਠੇ ਹਾਂ ਜੀ, ਭੁੱਖ ਹੜਤਾਲ ਤੇ ਹੀ ਬੈਠਾਂਗੇ ਜੇ ਸਾਡੇ ਨਾਲ ਸਰਕਾਰਾਂ ਨੇ ਆ ਕੇ ਗੱਲ ਨਹੀਂ ਕਰੀ ਜਾਂ ਭਗਵੰਤ ਮਾਨ ਜੀ ਮੁੱਖ ਮੰਤਰੀ, ਅਸੀਂ ਕਹਿੰਦੇ ਹਾਂ ਸਾਨੂੰ ਟਾਈਮ ਦੇਣ, ਸਾਡੀ ਗੱਲ ਸੁਣਨ ਤਾਂ ਅਸੀਂ ਟਾਈਮ।
ਇਹ ਪ੍ਰਿੰਟਿੰਗ ਪ੍ਰੈਸ ਸ਼ਿਫਟ ਕਰਨ ਦੀ ਗੱਲ ਚੱਲ ਰਹੀ ਕਿ ਚੰਡੀਗੜ੍ਹ ਸ਼ਿਫਟ ਕੀਤਾ, ਤੁਹਾਡੇ ਮੁਲਾਜ਼ਮ ਨੂੰ ਚੰਡੀਗੜ੍ਹ ਭੇਜਿਆ ਜਾਵੇਗਾ, ਕੀ ਇਹ ਗੱਲ ਵੀ ਸੱਚ ਹੈ?
ਇਸ ਬਾਰੇ ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਕੀ ਕਰਿਆ ਉਹਨਾਂ। ਸਾਨੂੰ ਤਾਂ ਕੱਲ ਨੋਟਿਸ ਮਿਲਿਆ ਇਹ ਵੀ ਇਸ ਤੇ ਕਬਜ਼ਾ ਲੈ ਲਿਆ ਜਾਵੇ, ਉਹ ਵੀ ਸਾਨੂੰ ਹਜੇ ਅਫੀਸ਼ੀਅਲ ਕੁਝ ਨਹੀਂ ਮਿਲਿਆ। ਇਹ ਸਿਰਫ ਸਾਨੂੰ WhatsApp ਉੱਤੇ, ਸੋਸ਼ਲ ਮੀਡੀਆ ਉੱਤੇ ਹੀ ਲੈਟਰ ਵਾਇਰਲ ਹੋਈ ਹੈ।
ਇਸ ਬਾਰੇ ਗੱਲਬਾਤ ਕਰੋਗੇ ਅਮਨ ਅਰੋੜਾ ਨਾਲ, ਆਪਣੇ ਮੰਤਰੀ ਸਾਹਿਬ ਨਾਲ?
ਹਾਂਜੀ, ਮੰਤਰੀ ਸਾਹਿਬ ਸਾਡੇ ਨਾਲ ਮਿਲ ਹੀ ਰਹੇ, ਅਸੀਂ ਅਸੀਂ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ। ਕਿਸੇ ਮੰਤਰੀ ਸਾਹਿਬ ਕੋਈ ਵੀ ਸਾਡੇ ਨਾਲ ਟਾ- ਗੱਲਬਾਤ ਕਰਨ ਲਈ ਤਿਆਰ ਨਹੀਂ ਹੈ ਇਸ ਟਾਈਮ।
ਤੇ ਹੁਣ ਕੰਮ ਚੱਲ ਰਿਹਾ ਅੰਦਰ?
ਅਸੀਂ ਕੋ- ਕੋਈ ਕੰਮ ਨਹੀਂ ਕਰ ਰਹੇ ਕਿਉਂਕਿ ਕੰਮ ਸਰਕਾਰਾਂ ਵੱਲੋਂ ਵੈਸੇ ਹੀ ਨਹੀਂ ਦਿੱਤਾ ਜਾ ਰਿਹਾ ਤੇ ਹੁਣ ਤਾਂ ਅਸੀਂ ਵੈਸੇ ਹੀ ਸਭ ਕੁਝ ਬੰਦ ਕਰਕੇ ਉਰੇ ਬੈਠੇ ਹੋਏ ਹਾਂ।
ਇਸ ਨੋਟਿਸ 'ਤੇ ਕੋਈ ਸਮਾਂ ਵੀ ਦਿੱਤਾ ਗਿਆ ਹੈ ਕਬਜ਼ਾ ਲੈਣ ਦੇ ਲਈ?
ਨਾ ਜੀ, ਸਾਨੂੰ ਕੁਝ ਨਹੀਂ ਪਤਾ। ਉਹਨਾਂ ਨੇ ਕਿ- ਇਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੀਟਿੰਗ ਦੀ ਕਾਰਵਾਈ ਆਪ ਨੂੰ ਭੇਜ ਦਿੰਦੇ ਕਿ ਸਾਈਟ ਦਾ ਕਬਜ਼ਾ ਇਸ ਦਫ਼ਤਰ ਨੂੰ ਲੈ ਕੇ ਸੂਚਿਤ ਕੀਤਾ ਜਾਵੇ ਜਲਦੀ ਤੋਂ ਜਲਦੀ, ਜਿੰਨੇ ਵੀ ਹੋ ਸਕੇ, ਜਦੋਂ ਮਰਜ਼ੀ ਲੈ ਸਕਦੇ ਨੇ।
ਜਦੋਂ ਮਰਜ਼ੀ ਲੈ ਸਕਦੇ ਨੇ।
ਕੱਲ ਤਾਂ ਪਤਾ ਲੱਗਿਆ ਸੀ ਵੀ ਕੱਲ ਹੀ ਉਹਨਾਂ ਨੇ ਆਣਾ ਹੈ, ਪਰ ਅੱਜ ਤੱਕ ਕੋਈ ਆਇਆ ਨਹੀਂ ਹੈਗਾ। ਪਰ ਅਸੀਂ ਕਬਜ਼ਾ ਨਹੀਂ ਲੈਣ ਦੇਵਾਂਗੇ, ਅਸੀਂ ਰੋਡ ਤੇ ਹੀ ਬੈਠੇ ਹਾਂ, ਅਸੀਂ ਨਹੀਂ ਲੈਣ ਦੇਵਾਂਗੇ।
ਮਤਲਬ ਜੇਕਰ ਆਉਂਦੀ ਹੈ ਟੀਮ ਕਬਜ਼ਾ ਲੈਣ ਦੇ ਲਈ ਤਾਂ ਤੁਹਾਡੀ ਕੀ ਰਣਨੀਤੀ ਰਹੇਗੀ ਜੇ ਟੀਮ ਆਉਂਦੀ ਹੈ ਕਬਜ਼ਾ ਲੈਣ
ਅਸੀਂ ਅਸੀਂ ਬਹੁਤ ਪਿਆਰ ਨਾਲ ਗੱਲ ਕਰਾਂਗੇ।
ਪੁੱਛਾਂਗੇ ਜੀ।
ਅਸੀਂ ਸਾਡਾ ਉਹਨਾਂ ਨਾਲ ਕੋਈ ਸਾਡਾ ਧੱਕਾ ਨਹੀਂ ਹੈਗਾ, ਸਾਡੀ ਤਾਂ ਲੜਾਈ ਸਰਕਾਰ ਨਾਲ ਹੈ, ਉਹਨਾਂ ਨਾਲ ਉਹ ਇੱਕ ਮੁਲਾਜ਼ਮ ਨੇ, ਉਹ ਆਪਣੀ ਡਿਊਟੀ ਨਿਭਾਉਣ ਆਉਣਗੇ, ਪਰੰਤੂ ਸਾਡੀ ਲੜਾਈ ਹੈ ਜੋ ਸਰਕਾਰ ਨਾਲ ਹੈ। ਅਮਨ ਅਰੋੜਾ ਜੀ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਉਹ ਸਾਡੀ ਗੱਲ ਸੁਣਨ ਆ ਕੇ, ਅਸੀਂ ਉਹਨਾਂ ਦੇ ਕੋਲ ਨਹੀਂ ਜਾਵਾਂਗੇ, ਉਹ ਸਾਡੀ ਗੱਲ ਸੁਣਨ ਇੱਥੇ ਬੈਠੇ ਹਾਂ ਅਸੀਂ। ਤਾਂ ਪਲੀਜ਼ ਸਾਡੀ ਬੇਨਤੀ ਉਹਨਾਂ ਤੱਕ ਪਹੁੰਚਾਓ ਕਿ ਸਾਡੀ ਗੱਲ ਸੁਣਨ ਉਰੇ ਆ ਕੇ।
ਦੀਵਾਲੀ ਕਾਲੀ ਮਨਾਉਣੀ।
ਤੇ ਸਾਡੀ ਦੀਵਾਲੀ ਆ, ਜੋ ਸਾਡੇ ਇੰਨੇ ਪਰਿਵਾਰ ਖੜੇ ਨੇ, ਸਭ ਦੀ ਦੀਵਾਲੀ ਕਾਲੀ ਆ। ਸਾਡੇ ਦੀਵਾਰ ਕਿਸੇ ਪਰਿਵਾਰ ਵੱਲੋਂ ਦੀਵਾਲੀ ਨਹੀਂ ਮਨਾਈ ਜਾਏਗੀ। ਇਸ ਦਾ ਮੁੱਖ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਮਨ ਅਰੋੜਾ ਜੀ ਹੀ ਹਨ।
ਕਿਹੜੇ ਮੰਤਰੀ ਸਾਹਿਬ ਨੇ ਕਿਹਾ ਹੈਗਾ ਕਿ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ?
ਮੰਤਰੀ ਸਾਹਿਬ ਅਮਨ ਅਰੋੜਾ ਜੀ, ਜੋ ਸਾਡੇ ਪ੍ਰੈਸ ਦੇ ਹੀ ਮੰਤਰੀ ਨੇ।
ਕਦੋਂ ਤੁਹਾਡੀ ਉਹਨਾਂ ਨਾਲ ਮੀਟਿੰਗ ਹੋਈ ਹੈ ਜੀ?
ਅੱਜ ਤੋਂ ਸੁਨਾਮ ਹੋਈ ਸੀ ਜੀ ਮੀਟਿੰਗ ਸਾਡੀ ਉਹਨਾਂ ਨਾਲ, ਡੇਢ ਮਹੀਨਾ ਹੋ ਗਿਆ। ਹਾਂ।
ਤੇ ਹਲੇ ਉਹ ਕਹਿੰਦੇ ਸਾਡੇ ਧਿਆਨ ਦੇ ਵਿੱਚ ਨਹੀਂ ਹੈ।
ਨਹੀਂ, ਹਾਂਜੀ, ਉਹਨਾਂ ਨੇ ਸਾਨੂੰ ਟੋਟਲੀ ਕਹਿਤਾ ਸੀ ਵੀ ਮੈਨੂੰ ਜੋ ਪ੍ਰੈਸ ਬੰਦ ਹੁੰਦਾ ਸੀ, ਅਖ- ਅਖਬਾਰ ਜੋ ਨਿਊਜ਼ ਦਿਖਾਈ ਸੀ ਉਹਨਾਂ ਨੂੰ, ਉਹ ਕਹਿੰਦੇ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਵੀ ਇਹ ਕੀ ਨਿਊਜ਼ ਆ, ਕਾਹਤੇ ਲੱਗੀ ਆ ਇਹ। ਮੈਨੂੰ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਫੋਨ ਕਰਕੇ ਤੁਹਾਨੂੰ ਦੱਸਾਂਗਾ। ਉਹਨਾਂ ਨੇ ਉਹਨਾਂ ਦੇ ਜੋ ਪਰਸਨਲ ਸਟਾਫ ਸੀ, ਉਹਨਾਂ ਨੇ ਸਾਨੂੰ ਸਾਨੂੰ ਨੰਬਰ ਦਿੱਤਾ ਸੀ, ਕਹਿੰਦੇ ਨੰਬਰ ਲੈ ਜਾਓ ਵੀ ਅਸੀਂ ਤੁਹਾਨੂੰ ਕਨਫਰਮ ਕਰਕੇ ਦੱਸਾਂਗੇ, ਪਰ ਉਹਨਾਂ ਵੱਲੋਂ ਸਾਨੂੰ ਕੋਈ ਕਨਫਰਮੇਸ਼ਨ ਨਹੀਂ ਆਈ।
ਉਸ ਤੋਂ ਬਾਅਦ ਕਿੰਨੀ ਦੇਰ ਬਾਅਦ ਤੁਹਾਡੇ ਕੋਲ ਨੋਟਿਸ ਆਇਆ ਹੈ ਪੋਜੈਸ਼ਨ ਦਾ ਜਿਹੜਾ ਹੈ?
ਵੀ ਇੱਕ ਦਿਨਾਂ ਬਾਅਦ ਹੀ ਆ ਗਏ ਸਾਨੂੰ ਤਾਂ।
ਤੇ ਹੁਣ ਤੁਹਾਡੀ ਮੰਤਰੀ ਸਾਹਿਬ ਨਾਲ ਹੁਣ ਦੁਬਾਰਾ ਗੱਲ ਹੋਈ?
ਨਹੀਂ ਜੀ, ਗੱਲਬਾਤ ਕੋਈ ਨਹੀਂ ਹੋਈ, ਟਾਈਮ ਹੀ ਨਹੀਂ ਦੇ ਰਿਹਾ ਸਾਨੂੰ ਕੋਈ, ਮਿਲਣ ਦਾ ਟਾਈਮ ਹੀ ਨਹੀਂ ਦੇ ਹਾਂਜੀ, ਕੱਲ ਅਸੀਂ ਬਹੁਤ ਫੋਨ ਕਰੇ ਆ।
ਕੋਸ਼ਿਸ਼ ਕੀਤੀ ਉਹਨਾਂ ਨੇ ਗੱਲ?
ਜਦੋਂ ਸਾਨੂੰ ਇਹ ਨੋਟਿਸ ਬਾਰੇ ਪਤਾ ਲੱਗਿਆ, ਅਸੀਂ ਬੜੀ ਕੋਸ਼ਿਸ਼ ਕਰੀ ਆ ਕਿ ਸਾਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੋਂ ਟਾਈਮ ਮਿਲ ਜਾਏ, ਅਮਨ ਅਰੋੜਾ ਜੀ ਕੋਲੋਂ ਮਿਲ ਜਾਏ, ਪਰ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਇੱਕ ਮਿੰਟ ਜੀ।
ਮੇਰਾ ਮੇਰਾ ਨਾਮ ਸਰਦਾਰ ਕਵਲਜੀਤ ਸਿੰਘ ਹੈ ਜੀ। ਮੈਂ ਮੁਲਾਜ਼ਮ ਵੀ ਹਾਂ ਇੱਥੇ ਤੇ ਨਾਲ ਸੋਸ਼ਲ ਵਰਕਰ ਵੀ ਹਾਂ।
ਅੱਜ ਪ੍ਰਦਰਸ਼ਨ ਕਰ ਰਹੇ ਹੋ, ਵਜ੍ਹਾ ਕੀ ਹੈ ਇਸ ਦੀ?
ਵਜ੍ਹਾ ਇਹ ਹੈ ਜੀ, ਜਿਹੜੀ ਪੰਜਾਬ ਸਰਕਾਰ ਨੇ ਸਾਡੀ ਪੰਜਾਬ ਸਰਕਾਰ ਦਾ ਅਹਿਮ ਅਦਾਰਾ, ਜਿਸ ਨੂੰ ਆਪਾਂ ਛਪਾਈ ਤੇ ਸਟੇਸ਼ਨਰੀ ਵਿਭਾਗ ਪੰਜਾਬ ਕਹਿੰਦੇ ਆ, ਜਿੱਥੇ ਪੰਜਾਬ ਸਰਕਾਰ ਦਾ ਵਿਭਾਗਾਂ ਦਾ ਕੰਮ ਛਪਦਾ ਹੈ, ਇਹ ਪੰਜਾਬ ਸਰਕਾਰ ਵੱਲੋਂ ਬੰਦ ਕਰਨ ਜਾ ਰਿਹਾ ਜੀ।
ਪਹਿਲਾਂ ਵੀ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਨੋਟਿਸ ਜਾਰੀ ਹੋਇਆ ਸੀ ਕਿ ਪ੍ਰਾਪਰਟੀ ਜਿਹੜੀ ਹੈ ਕਿ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ ਹੈ। ਹੁਣ ਕੋਈ ਨੋਟਿਸ ਵਗੈਰਾ ਆਏ ਆ ਤੁਹਾਨੂੰ?
ਦੇਖੋ ਜੀ, ਪਹਿਲਾਂ ਸਾਡੇ ਵੱਲੋਂ ਪੰਦਰਾਂ ਵੀਹ ਦਿਨ ਪਹਿਲਾਂ ਐਜੀਟੇਸ਼ਨ ਕੀਤਾ ਗਿਆ ਸੀ, ਪਰ ਸਰਕਾਰ ਨੇ ਸਾਡੀ ਆਵਾਜ਼ ਨਹੀਂ ਸੁਣੀ। ਕੱਲ ਸਾਨੂੰ ਪੁੱਡਾ ਰਾਹੀਂ ਚਿੱਠੀ ਆਈ ਹੈ ਤੇ ਤੁਸੀਂ ਜਿਹੜੀ ਇਹ ਸਰਕਾਰੀ ਪ੍ਰੈਸ ਦਾ ਕਬਜ਼ਾ ਸਾਡੇ ਹਵਾਲੇ ਕਰੋ। ਸੋ ਕੱਲ ਅਸੀਂ ਸਾਰੇ ਮੁਲਾਜ਼ਮਾਂ ਨੇ ਮੀਟਿੰਗ ਕਰਕੇ ਅੱਜ ਗੇਟ ਦੇ ਬਾਹਰ ਅਸੀਂ ਰੋਸ ਪ੍ਰਦਰਸ਼ਨ ਕੀਤਾ। ਸਾਰੇ ਮੁਲਾਜ਼ਮਾਂ ਦੀ ਮੰਗ ਇੱਕੋ ਹੀ ਹੈ ਵੀ ਸਾਡੀ ਜਿਹੜੀ ਪ੍ਰੈਸ ਹੈ, ਸਾਡੇ ਬੱਚਿਆਂ ਦਾ ਰੁਜ਼ਗਾਰ ਹੈ, ਉਹ ਖੋਇਆ ਨਾ ਜਾਵੇ। ਬੇਸ਼ੱਕ ਤੁਸੀਂ ਜਗ੍ਹਾ ਲੈ ਲਓ ਸਾਡੇ ਤੋਂ, ਪਰ ਜਿਹੜੀ ਪ੍ਰੈਸ ਹੈ ਉਹ ਪਟਿਆਲੇ ਸ਼ਹਿਰ ਦੇ ਵਿੱਚ ਹੀ ਰੱਖੀ ਜਾਵੇ। ਮੈਂ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਜਿਹੜੀ ਇਹ ਪ੍ਰੈਸ ਹੈ, ਉੱਨੀ ਸੌ ਬਹੱਤਰ ਦੇ ਵਿੱਚ ਸਥਾਪਿਤ ਹੋਈ ਸੀ। ਇਹ ਅਦਾਰਾ ਪੰਜਾਬ ਸਰਕਾਰ ਦਾ ਅਹਿਮ ਅਦਾਰਾ ਹੈ। ਤੁਸੀਂ ਜਗ੍ਹਾ ਭਾਵੇਂ ਸਾਰੀ ਲੈ ਲਓ, ਪਟਿਆਲਾ ਸ਼ਹਿਰ ਦੇ ਵਿੱਚ ਹੀ ਪਟਿਆਲਾ ਪ੍ਰੈਸ ਨੂੰ ਰੱਖਿਆ ਜਾਵੇ ਜੀ।
ਕਿੰਨਾ ਕੁ ਜਿਹੜਾ ਪੰਜਾਬ ਸਰਕਾਰ ਦੀ ਜਿਹੜੀ ਸਟੇਸ਼ਨਰੀ ਵਿਭਾਗ ਹੈ, ਜਿਹੜਾ ਤੁਹਾਡੇ ਤੋਂ ਕੰਮ ਲੈਂਦੀ ਹੈ, ਕਿ ਲੱਗਦਾ ਕਿ ਉਹਦੇ ਨਾਲ ਕਿੰਨਾ ਕੰਮ ਸਫਰ ਹੋਊਗਾ ਤੇ ਕਿੰਨੇ ਮੁਲਾਜ਼ਮ ਸਫਰ ਹੋਣਗੇ ਇਹਦੇ ਨਾਲ?
ਇਹਦੇ ਨਾਲ ਸਾਡੇ ਕੋਲ ਜਿਹੜਾ ਕੰਮ ਛਪ ਰਿਹਾ ਜੀ, ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਪਰ ਸਾਡੇ ਜਿਹੜੇ ਮੁਲਾਜ਼ਮ ਹੈ, ਸਾਰੇ ਮਿਹਨਤੀ ਵਰਕਰ ਹਨ। ਸਾਡੇ ਕੋਲ ਹੁਣ ਜਿਹੜਾ ਪੇਪਰ ਦੀ ਘਾਟ ਸੀ, ਉਹ ਵੀ ਪੇਪਰ ਅਸੀਂ ਬੇਨਤੀ ਕੀਤੀ ਹੈ ਅਧਿਕਾਰੀਆਂ ਨੂੰ ਵੀ ਸਾਨੂੰ ਪੇਪਰ ਭੇਜਿਆ ਜਾਵੇ। ਸਾਰੇ ਮੁਲਾਜ਼ਮ ਕੰਮ ਕਰਨ ਨੂੰ ਤਿਆਰ ਹਨ ਤੇ ਕੰਮ ਕਰਦੇ ਵੀ ਹਨ।
ਠੀਕ।
ਦਮਨ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਿਤੇਸ਼ ਚਾਵਲਾ ਨਾਮ ਹੈ ਜੀ।
ਅੱਜ ਪ੍ਰਿੰਟਿੰਗ ਪ੍ਰੈਸ ਦਾ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਸਰ, ਥੋੜੇ ਦਿਨ ਪਹਿਲਾਂ ਤੁਹਾਡੇ ਮੀਡੀਆ ਭਰਾਵਾਂ ਦੇ ਨਾਲ ਅਸੀਂ ਕਵਰੇਜ ਕੀਤੀ ਸੀਗੀ, ਜਿਹਦੇ ਵਿੱਚ ਸਾਨੂੰ ਇੱਕ ਖਦਸ਼ਾ ਸੀਗਾ ਕਿ ਸਾਡੀ ਦਫ਼ਤਰ ਦੀ ਜਗ੍ਹਾ ਲਿੱਤੀ ਜਾ ਰਹੀ ਹੈ ਤੇ ਸਾਨੂੰ ਬੇਘਰ ਕੀਤਾ ਜਾ ਰਿਹਾ ਪਟਿਆਲਾ ਤੋਂ। ਉਹ ਗੱਲ ਸੱਚ ਹੋਈ, ਜਿਹਦੇ ਨਾਲ ਕਿ ਜਿਵੇਂ ਤੁਹਾਨੂੰ ਹੁਣੀ ਪਿੱਛੇ ਸਾਡੇ ਸਾਥੀਆਂ ਨੇ ਦੱਸਿਆ ਹੈਗਾ ਕਿ ਆਪਣਾ ਜਿਹੜੀ ਸਾਡੀ ਜਗ੍ਹਾ ਵਾਕਈ ਲੈ ਲਈ ਗਈ ਹੈ। ਸਾਨੂੰ ਇੱਕ ਕੱਲ ਇੱਕ ਫੋਨ ਆਇਆ ਗਿਆ ਸਾਡੇ ਇੱਕ ਕਰਮਚਾਰੀ ਸਾਥੀ ਨੂੰ ਕਿ ਪੁੱਡਾ ਵੱਲੋਂ ਕਰਮਚਾਰੀਆਂ ਨੇ ਆ ਕੇ ਇਸ ਜਗ੍ਹਾ ਦੀ ਪੋਜੈਸ਼ਨ ਲੈਣੀ ਹੈ। ਆਹ ਉਹਦੀ ਚਿੱਠੀ ਹੈ ਜੀ। ਜੇ ਅਗਰ ਚਲੋ ਸਾਨੂੰ ਇਹ ਨਹੀਂ ਹੈਗਾ ਕਿ ਸਰਕਾਰ ਦਾ ਕੰਮ ਹੈ, ਸਰਕਾਰ ਜੋ ਮਰਜ਼ੀ ਕਰੇ, ਜੇ ਉਸਦਾ ਹੋ ਚੁੱਕਾ ਹੈ, ਉਸਦਾ ਕੰਮ ਹੋ ਚੁੱਕਾ ਹੈ, ਪਰ ਸਾਨੂੰ ਬੇਘਰ ਕੀਤਾ ਜਾ ਰਿਹਾ। ਸਾਨੂੰ ਸਾਡੀ ਜਗ੍ਹਾ ਲੈ ਕੇ ਸਾਨੂੰ ਜਗ੍ਹਾ ਵੱਟੇ ਕੋਈ ਜਗ੍ਹਾ ਨਹੀਂ ਦਿੱਤੀ ਜਾ ਰਹੀ। ਅਸੀਂ ਸਰਕਾਰ ਅੱਗੇ ਪੁਰਜੋਰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਜਗ੍ਹਾ ਦੇ ਨਾਲ ਨਾਲ ਜਗ੍ਹਾ ਵੀ ਦਿੱਤੀ ਜਾਵੇ।
ਸਾਰੇ ਕਰਮਚਾਰੀ ਮੌਜੂਦ ਹੈ ਕਿ ਅਜੇ ਅੰਦਰ ਵੀ ਕੋਈ ਕ- ਕਰਮਚਾਰੀ ਕੰਮ ਕਰ ਰਹੇ ਹੈ ਅਜੇ ਵੀ?
ਸਰ, ਕੁਝ ਕਰਮਚਾਰੀ ਨੇ ਜਿਹੜੇ ਡਰ ਰਹੇ ਨੇ ਤੇ ਕੁਝ ਹੈਗੇ ਨੇ ਕਿ ਜਿਹੜੇ ਸਾਰੇ, ਵੈਸੇ ਨੱਬੇ ਪਰਸੈਂਟ ਸਾਰੇ ਮੌਜੂਦ ਨੇ ਜੀ।
ਜੀ।
ਡਰਨ ਦਾ ਕਾਰਨ ਕੀ ਹੈ ਲੱਗਦਾ ਤੁਹਾਨੂੰ?
ਸਰਕਾਰਾਂ ਤੋਂ ਡਰ
ਕੀ ਕਹਿ ਸਕਦੇ ਹਾਂ ਜੀ, ਇਹ ਉਹਨਾਂ ਦੀ ਆਪਣੀ ਸੋਚ ਹੈ।
ਕਿਵੇਂ ਦੇਖਦੇ ਹੋ, ਸਰਕਾਰ ਕਹਿ ਰਹੀ ਹੈ ਕਿ ਅ, ਮੁਲਾਜ਼ਮ ਜਿਹੜੇ ਨੇ ਸਾਡੇ ਤੋਂ ਬੜੇ ਖੁਸ਼ ਨੇ, ਪਰ ਤੁਸੀਂ ਇੱਥੇ ਧਰਨੇ ਪ੍ਰਦਰਸ਼ਨ ਕਰ ਰਹੇ ਹੋ?
ਸਰ, ਤੁਹਾਨੂੰ ਕੱਲ ਤੁਹਾਡੇ ਮੀਡੀਆ ਭਰਾਵਾਂ ਨੇ ਕੱਲ ਇੱਕ ਹੋਰ ਕਵਰੇਜ ਕੀਤੀ ਹੈ। ਸਿਵਲ ਸੈਕਟਰ ਇੱਕ ਦੇ ਵਿੱਚ ਇੱਕ ਬਹੁਤ ਵੱਡਾ ਧਰਨਾ ਵਿਸ਼ਾਲ ਰੈਲੀ ਦੇ ਰੂਪ ਦੇ ਵਿੱਚ ਹੋਇਆ ਹੈ, ਜਿਹਦੇ ਵਿੱਚ ਕਿ ਆਪਾਂ ਨੂੰ ਪੰਜਾਬ ਸਰਕਾਰ ਦਾ ਇੰਨੀ ਦੇਰ ਦਾ ਡੀਏ ਬੰਦ ਪਿਆ ਹੈ, ਤਾਂ ਉਹਨਾਂ ਨੇ ਇੱਕ ਰੋਸ ਪ੍ਰਦਰਸ਼ਨ ਕੀਤਾ। ਜੇ ਸਰਕਾਰ ਮੁਲਾਜ਼ਮ ਤੋਂ ਮੁਲਾਜ਼ਮ ਸਰਕਾਰ ਤੋਂ ਖੁਸ਼ ਹੋਣ, ਫਿਰ ਇਹ ਰੈਲੀਆਂ ਜਾਂ ਰੋਸ ਪ੍ਰਦਰਸ਼ਨ ਹੋਣ ਹੀ ਨਾ। ਇਸ
ਪੱਕਾ ਧਰਨਾ ਲਾਇਆ ਤੁਸੀਂ ਪੱਕਾ?
ਹਾਂਜੀ, ਹੁਣ ਪੱਕਾ ਹੀ ਲੱਗੂਗਾ।
ਕਾਲੀ ਦੀਵਾਲੀ ਮਨਾਉਣੀ ਹੈ।
ਇਹ ਸਾਡੀ ਕਾਲੀ ਦੀਵਾਲੀ ਚੱਲੇਗੀ।
ਇਹ ਸਾਡੀ ਸਾਡੀ ਕਾਲੀ ਦੀਵਾਲੀ ਹੋਏਗੀ ਜੀ।
ਸਾਡੇ ਤਿਉਹਾਰ, ਸਾਡੀਆਂ ਦੀਵਾਲੀਆਂ ਸਭ।